ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਅੱਜ ਵੱਖ-ਵੱਖ ਪਿੰਡਾਂ ਤੋਂ ਐਮਐਲਏ ਸਾਹਿਬ ਦੇ ਦਫ਼ਤਰ ਦੇ ਵਿੱਚ ਕਬੂਤਰ ਨੂੰ ਪਿਆਰ ਕਰਨ ਵਾਲੇ ਪਹੁੰਚੇ ਆ ਤੇ ਅੱਜ ਐਮਐਲਏ ਸਾਹਿਬ ਨਾਲ ਗੱਲਬਾਤ ਕਰਦੇ ਆ ਵੀ ਅੱਜ ਇਹਦਾ ਕਾਰਨ ਕੀ ਹੈ ਇੱਥੇ ਪਹੁੰਚਣ ਦਾ ਜੀ ਕਬੂਤਰਬਾਜ਼ਾਂ ਦਾ?
ਦੇਖੋ ਜੀ, ਚਾਹੇ ਕਬੂਤਰਬਾਜ਼ੀ ਆ, ਚਾਹੇ ਬੈਲਾਂ ਦੀਆਂ ਗੱਡੀਆਂ, ਚਾਹੇ ਕੁੱਕੜਾਂ ਦੀ ਲੜਾਈ ਆ, ਚਾਹੇ ਕੁੱਤਿਆਂ ਦੀਆਂ ਰੇਸਾਂ, ਇਹ ਸਾਡੀਆਂ ਵਿਰਾਸਤੀ ਖੇਡਾਂ ਨੇ। ਪਰ ਪਿਛਲੇ ਲੰਬੇ ਸਮੇਂ ਤੋਂ ਇਹ ਸਰਕਾਰਾਂ ਨੇ ਬੰਦ ਕੀਤੇ ਹੋਏ ਸੀ, ਜਿਨ੍ਹਾਂ ਦੇ ਨਾਲ ਜਿਹੜੇ ਸਾਡੇ ਵਿਰਾਸਤੀ ਖੇਡਾਂ ਦੇ ਸ਼ੌਕੀਨ ਗੱਭਰੂ ਸੀ, ਉਹ ਬੇਵਸ ਹੋਏ ਹੋਏ ਸੀ। ਪਰ ਅਸੀਂ ਪੰਜਾਬ ਸਰਕਾਰ ਦਾ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹਨਾਂ ਵਿਰਾਸਤੀ ਖੇਡਾਂ ਨੂੰ ਮੁੜ ਇੱਕ ਕਾਨੂੰਨ ਬਣਾ ਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਇੱਕ ਵਧੀਆ ਸੁਗਾਤ ਦਿੱਤੀ ਆ। ਸੋ ਮੈਂ ਆਪਣੇ ਵੱਲੋਂ ਜਿੱਥੇ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ, ਉੱਥੇ ਜਿਹੜੇ ਵਿਰਾਸਤੀ ਖੇਡਾਂ ਦੇ ਸ਼ੌਕੀਨ ਗੱਭਰੂ ਨੇ, ਉਹਨਾਂ ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ।
ਪਿਛਲੇ ਸਮੇਂ ਦੇ ਵਿੱਚ ਜਿਹੜੀ ਵੱਖ-ਵੱਖ ਥਾਵਾਂ ਤੇ ਜਿੱਥੇ ਕਬੂਤਰਬਾਜ਼ੀ ਹੁੰਦੀ ਸੀ, ਪ੍ਰਸ਼ਾਸਨ ਵੱਲੋਂ ਥੋੜ੍ਹੀ ਜਿਹੀ ਕਾਰਵਾਈ ਕੀਤੀ ਗਈ।
ਦੇਖੋ ਜੀ, ਬਹੁਤ ਥਾਵਾਂ ਤੇ ਜਿਹੜੀ ਇਹ ਪ੍ਰੋਬਲਮ ਆਉਂਦੀ ਸੀ, ਪ੍ਰਸ਼ਾਸਨ ਵੱਲੋਂ ਰੋਕਿਆ ਜਾਂਦਾ ਸੀ। ਹਾਂਜੀ। ਔਰ ਇੱਥੋਂ ਤੱਕ ਕਿ ਜਿਹੜੇ ਨੌਜਵਾਨ ਵਿਰਾਸਤੀ ਖੇਡਾਂ ਖੇਡ ਰਹੇ ਸੀ, ਚਾਹੇ ਕਬੂਤਰਾਂ ਦੀ ਬਾਜ਼ੀ ਕਰਵਾ ਰਹੇ ਸੀ, ਚਾਹੇ ਕੋਈ ਹੋਰ, ਤੇ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਫੜ ਕੇ ਵੀ ਲੈ ਜਾਂਦੇ ਸੀ। ਪਰ ਉਸ ਸਮੇਂ ਵੀ ਅਸੀਂ ਪੂਰਾ ਸਾਥ ਦਿੱਤਾ। ਹਮੇਸ਼ਾ ਆਪਣੇ ਹਲਕੇ ਦੇ ਲੋਕਾਂ ਦਾ ਅਸੀਂ ਪੂਰੀ ਮਦਦ ਕਰਦੇ ਰਹੇ ਹਾਂ ਔਰ ਪ੍ਰਸ਼ਾਸਨ ਨੂੰ ਕਹਿੰਦੇ ਰਹੇ ਹਾਂ ਕਿ ਇਹ ਵਿਰਾਸਤੀ ਖੇਡਾਂ, ਇਹਨਾਂ ਨੂੰ ਹੋਣ ਦਿਓ। ਪਰ ਉਦੋਂ ਕਾਨੂੰਨ ਸੀ, ਕਿਉਂਕਿ ਪ੍ਰਸ਼ਾਸਨ ਵੀ ਮਜਬੂਰ ਸੀ। ਪਰ ਅੱਜ ਜਿਹੜਾ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਵਿਰਾਸਤੀ ਖੇਡਾਂ ਨੂੰ ਪ੍ਰਵਾਨਗੀ ਦੇ ਕੇ ਇੱਕ ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਕੀਤਾ।
ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਆਏਗੀ ਇਹਨਾਂ 'ਚ?
ਬਿਲਕੁਲ ਨਹੀਂ ਜੀ, ਅਸੀਂ ਨਾਲ ਆ। ਅਸੀਂ ਪਹਿਲਾਂ ਵੀ ਨਾਲ ਸੀ, ਹੁਣ ਤਾਂ ਕਾਨੂੰਨ ਬਣ ਗਿਆ, ਹੁਣ ਤਾਂ ਕੋਈ ਦਿੱਕਤ ਹੀ ਨਹੀਂ। ਅਸੀਂ ਪੰਜਾਬ ਦੇ ਲੋਕਾਂ ਦੇ ਨਾਲ, ਹਲਕੇ ਦੇ ਲੋਕਾਂ ਦੇ ਨਾਲ ਜਿਸ ਤਰ੍ਹਾਂ ਪਹਿਲਾਂ ਇਕਜੁੱਟ ਹੋ ਕੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਸੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਸਾਰਿਆਂ ਨੂੰ ਅਸੀਂ ਸਾਥ ਦਿਆਂਗੇ।
ਕਿਉਂਕਿ ਕਬੂਤਰਬਾਜ਼ ਵੀਰਾਂ ਦਾ ਕਹਿਣਾ ਕਿ ਉਹਨਾਂ ਦਾ ਜਿਹੜੇ ਇਹ ਕਬੂਤਰ ਨੇ ਆਪਣੇ ਪੁੱਤਾਂ ਵਾਂਗੂ ਪਾਲਦੇ ਨੇ, ਪੁੱਤਾਂ ਜਿਵੇਂ ਬਦਾਮ ਵਗੈਰਾ ਸਾਰੀਆਂ ਜਿਹੜੀਆਂ ਮੇਨ ਚੀਜ਼ਾਂ।
ਬਿਲਕੁਲ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਜਿਹੜੇ ਕਬੂਤਰਬਾਜ਼ ਨੇ ਉਹ ਆਪਣੇ ਕਬੂਤਰਾਂ ਨੂੰ ਬਦਾਮ ਖਵਾਉਂਦੇ ਨੇ, ਆਪਣੇ ਬੱਚਿਆਂ ਨੂੰ ਖਵਾਉਣ ਜਾਂ ਨਾ ਖਵਾਉਣ। ਇਸੇ ਤਰ੍ਹਾਂ ਹੀ ਜਿਹੜੇ ਬੈਲ ਗੱਡੀਆਂ ਵਾਲੇ ਸ਼ੌਕੀਨ ਨੇ, ਉਹ ਆਪਣੀਆਂ ਬੈਲ ਗੱਡੀਆਂ ਨੂੰ ਦੇਸੀ ਘਿਓ ਖਵਾਉਂਦੇ ਆ, ਘਰੇ ਵਰਤਣ ਚਾਹੇ ਨਾ ਵਰਤਣ। ਮੇਰੇ ਕਹਿਣ ਤੋਂ ਭਾਵ ਆ ਕਿ ਜਿਹੜੇ ਵਿਰਾਸਤੀ ਖੇਡਾਂ ਵਾਲੇ, ਜਿਹੜੇ ਇਹਨਾਂ ਦੇ ਜਾਨਵਰ ਨੇ, ਚਾਹੇ ਉਹ ਕੁੱਤੇ ਨੇ, ਚਾਹੇ ਕਬੂਤਰ ਨੇ, ਚਾਹੇ ਘੋੜੇ ਨੇ, ਜਿਹੜੇ ਜਿਹੜੇ ਵਿਰਾਸਤੀ ਖੇਡਾਂ ਦੇ ਵਿੱਚ ਵਰਤੇ ਜਾਂਦੇ, ਚਾਹੇ ਬਲਦ ਨੇ, ਉਹਨਾਂ ਨੂੰ ਆਪਣੇ ਪੁੱਤਾਂ ਦੇ ਨਾਲੋਂ ਵੱਧ ਸੇਵਾ ਕਰਦੇ ਆ, ਪਾਲਦੇ ਨੇ, ਚੰਗੀ ਤੋਂ ਚੰਗੀ ਖੁਰਾਕ ਦਿੰਦੇ ਨੇ। ਇਸ ਕਰਕੇ ਜਿਹੜੀਆਂ ਇਹ ਖੇਡਾਂ ਬੰਦ ਨਹੀਂ ਸੀ ਹੋਣੀਆਂ ਚਾਹੀਦੀਆਂ, ਇਹ ਜ਼ਰੂਰੀ ਆ, ਚੱਲਣੀਆਂ ਜ਼ਰੂਰੀ ਸੀ। ਸੋ ਅਸੀਂ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਧੰਨਵਾਦ ਕਰਦੇ ਹਾਂ।
ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਮਨਜੀਤ ਸਿੰਘ ਬਿਲਾਸਪੁਰ ਜਿੰਦਾਬਾਦ। ਸਾਡੇ ਸੀਐਮ ਭਗਵੰਤ ਮਾਨ ਜੀ ਜਿੰਦਾਬਾਦ।
ਹਲੋ।
ਕਬੂਤਰ।
ਛੱਡ ਦਿਓ ਜੀ। ਲਓ ਜੀ, ਆ ਵੀ ਛੱਡ ਦਿਓ। ਛੱਡ ਦਿਓ ਜੀ।
ਹਾਂਜੀ ਵੀਰੇ, ਜੇ ਅੱਜ ਤੁਸੀਂ ਐਮਐਲਏ ਸਾਹਿਬ ਕੋਲੇ ਪਹੁੰਚੇ ਹੋ ਤੇ ਤੁਹਾਡਾ ਕੀ ਕਹਿਣਾ ਇਸ ਬਾਰੇ?
ਸਾਨੂੰ ਭਰਾ ਜੀ ਬਹੁਤ ਦਿੱਕਤਾਂ ਆਉਂਦੀਆਂ ਸੀਗੀਆਂ।
ਹਾਂਜੀ।
ਸਾਡਾ ਤਾਂ ਕੋਈ ਕਾਨੂੰਨ ਨਹੀਂ ਸੀਗਾ। ਹੁਣ ਸਾਡਾ ਸੀਐਮ ਭਗਵੰਤ ਮਾਨ ਨੇ ਕਾਨੂੰਨ ਬਣਾਤਾ ਤੇ ਸਾਨੂੰ ਬਹੁਤ ਖੁਸ਼ੀ ਐ, ਐਦੂੰ ਖੁਸ਼ੀ ਹੋਰ ਹੋ ਹੀ ਨਹੀਂ ਸਕਦੀ। ਜ਼ਿੰਦਗੀ ਦੀ ਸਾਨੂੰ ਸਭ ਤੋਂ ਵੱਧ ਖੁਸ਼ੀ ਆ, ਕਿਉਂਕਿ ਅਸੀਂ ਸ਼ੌਂਕ ਰੱਖਦੇ ਹਾਂ, ਸ਼ੌਂਕੀ ਬੰਦੇ ਹਾਂ। ਬਹੁਤ ਖੁਸ਼ੀ ਆ।
ਠੀਕ ਹੈ, ਧੰਨਵਾਦ।
ਧੰਨਵਾਦ।
ਓਕੇ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਓਕੇ।